ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਸਭ ਤੋਂ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ। ਇਸੇ ਦੌਰਾਨ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਅਨਾਜ ਮੰਡੀ ਦੇ ਵਿੱਚ ਪਹੁੰਚ ਕੇ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਹੈ। ਇਸੇ ਦੌਰਾਨ ਕਿਸਾਨ ਵੀ ਨਜ਼ਰ ਆਏ ਨੇ ਤੇ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਨੂੰ ਇੱਥੇ ਲਿਆਂਦਾ ਜਾ ਰਿਹਾ ਹੈ। ਉੱਥੇ ਹੀ ਦੱਸਦੇ ਕਿ ਵਿਧਾਇਕਾ ਨੀਨਾ ਮਿੱਤਲ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਕਿਸਾਨ ਨੂੰ ਇਸ ਵਾਰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਇਸੇ ਦੌਰਾਨ ਕਿਸਾਨ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਤਸਵੀਰਾਂ ਤੇ ਨਾਲ ਹੀ ਵਿਧਾਇਕਾ ਮੈਡਮ ਨੀਨਾ ਮਿੱਤਲ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੇ ਜ਼ੁਬਾਨੀ।
ਦੇਖੋ, ਰਾਜਪੁਰਾ ਮੰਡੀ ਹਮੇਸ਼ਾ ਹੀ ਨੰਬਰ ਵਨ ਰਹੀ ਹੈ ਔਰ ਸਭ ਤੋਂ ਪਹਿਲੀ ਖਰੀਦ ਆਲਮੋਸਟ ਰਾਜਪੁਰੇ ਦੀ ਹੁੰਦੀ ਹੈ। ਪਰ ਜਿਹੜੀਆਂ ਕੁਝ ਮੰਗਾਂ ਨੂੰ ਲੈ ਕੇ ਜਾਂ ਵਿੱਚ ਮੈਂ ਇਹ ਵੀ ਕਹੂੰਗੀ ਕੁਝ ਰਾਜਨੀਤਿਕ ਦਬਾਅ ਵੀ ਹੈ, ਰਾਜਨੀਤਿਕ ਗੇਮਾਂ ਵੀ ਖੇਲੀਆਂ ਜਾਂਦੀਆਂ, ਜਿਹੜੀਆਂ ਆਈਆਂ ਸੀ ਕਿ ਮੰਡੀਆਂ ਨੂੰ ਬੰਦ ਕੀਤਾ ਜਾਵੇ, ਤਾਂ ਮੈਂ ਸਾਡੀ ਮੰਡੀ ਦੇ ਪ੍ਰਧਾਨ ਦਵਿੰਦਰ ਜੀ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਵੀ ਦਿੰਦੀ ਹਾਂ ਔਰ ਧੰਨਵਾਦ ਵੀ ਕਰਦੀ ਹਾਂ ਕਿ ਇਹ ਉਹਨਾਂ ਹੜਤਾਲਾਂ ਦੇ ਵਿੱਚ ਨਾ ਪੈ ਕੇ ਇਹਨਾਂ ਨੇ ਮੰਡੀ ਨੂੰ ਦੇਖਿਆ, ਆਪਣੀ ਫਸਲ ਨੂੰ ਦੇਖਿਆ ਔਰ ਸਰਕਾਰ ਦਾ ਕਹਿਣਾ ਮੰਨਿਆ। ਅੱਜ ਮੰਡੀ 'ਚ ਜਿੰਨੀ ਵੀ ਫਸਲ ਆਈ, ਸਾਰੀ ਤੁਲਾਈ ਗਈ ਹੈ, ਸਾਰੀ ਦੀ ਬੋਲੀ ਹੋ ਚੁੱਕੀ ਹੈ ਤੇ ਲਿਫਟਿੰਗ ਵੀ ਹੋ ਰਹੀ ਹੈ। ਤਾਂ ਮੈਂ ਇਹਨਾਂ ਦਾ ਸੀਐਮ ਸਾਹਿਬ ਵੱਲੋਂ ਵੀ ਧੰਨਵਾਦ ਕਰਦੀ ਹਾਂ ਕਿ ਰਾਜਪੁਰਾ ਮੰਡੀ ਨੂੰ ਅਸੀਂ ਨੰਬਰ ਵਨ ਤੇ ਰੱਖਿਆ ਹੈ। ਔਰ ਇਹ ਵੀ ਕਹੂੰਗੀ ਕਿ ਪਿਛਲੇ ਸਾਲ ਵੀ ਕੁਝ ਇਦਾਂ ਦੀਆਂ ਹੀ ਹੋਈਆਂ ਸੀ ਕਿ ਹੜਤਾਲਾਂ ਕਰੋ, ਰਾਜਪੁਰਾ ਮੰਡੀ ਉਦੋਂ ਵੀ ਹੜਤਾਲਾਂ 'ਚ ਨਹੀਂ ਆਈ ਸੀ। ਰਾਜਪੁਰਾ ਦੇ ਵਪਾਰੀ ਲੋਕ ਬੜੇ ਪ੍ਰੇਮ ਪੂਰਵਕ ਆਪਣਾ ਕੰਮ ਕਰਦੇ ਨੇ, ਕਿਉਂਕਿ ਫਸਲ ਨੂੰ ਹਰ ਬੰਦਾ ਉਡੀਕਦਾ ਹੈ, ਚਾਹੇ ਉਹ ਆੜ੍ਹਤੀ ਹੈ, ਚਾਹੇ ਅ, ਕਿਸਾਨ ਹੈ, ਹਰ ਬੰਦਾ ਫਸਲ ਨੂੰ ਉਡੀਕਦਾ ਹੈ ਕਿ ਫਸਲ ਆਵੇ ਤਾਂ ਅਸੀਂ ਆਪਦਾ ਕੰਮ ਲੱਗੀਏ। ਅੱਜ ਉਹ ਮਿਸ ਭਾਈਚਾਰਕ ਦੀ ਮਿਸਾਲ, ਮੈਂ ਇਹ ਕਹੂੰਗੀ ਭਾਈਚਾਰਕ ਦੀ ਮਿਸਾਲ ਅੱਜ ਸਾਡੀ ਰਾਜਪੁਰਾ ਮੰਡੀ ਤੋਂ ਮਿਲੀ ਹੈ।
ਬਿਲਕੁਲ ਜੀ, ਸਾਡੇ ਐਮਐਲਏ ਸਾਹਿਬ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਨਾਲ ਵੀ ਮੰਡੀ ਚਲਾਉਣੀ ਹੈ, ਅਸੀਂ ਕਿਸੇ ਇਹੋ ਜਿਹੇ ਚੱਕਰ 'ਚ ਨਹੀਂ ਪੈਣਾ। ਅੱਜ ਤਕਰੀਬਨ ਪੰਦਰਾਂ ਹਜ਼ਾਰ ਕੱਟਾ ਸਾਡੀ ਮੰਡੀ ਆਇਆ, ਜਿਸ ਦੇ ਵਿੱਚੋਂ ਸਾਰਾ ਤੁਲ ਗਿਆ ਅਤੇ ਬਾਰਦਾਨਾ ਵੀ ਮਿਲ ਗਿਆ। ਅੱਜ ਪੇਮੈਂਟ ਵੀ ਪੈ ਜਾਣੀ ਹੈ ਰਾਤ ਨੂੰ ਜ਼ਿਮੀਂਦਾਰਾਂ ਦੇ ਅਕਾਊਂਟ 'ਚ। ਕਿਸਾਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਮਾਲ ਆ ਜਿਹੜਾ ਆਪਣੀ ਜੀਰੀ ਆ, ਝੋਨਾ ਸੁੱਕਾ ਲੈ ਕੇ ਆਉਣ ਅਤੇ ਇੱਕ ਆਪਣੀ ਪਰਾਲੀ ਨੂੰ ਬਿਲਕੁਲ ਇਸ ਵਾਰੀ ਅੱਗ ਨਾ ਲਾਇਓ। ਇਹ ਵੀ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਹਾਂ ਵੀ ਮੰਡੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਰਾਜਪੁਰੇ ਦੇ ਵਿੱਚ ਬਿਲਕੁਲ ਵੀ ਦਿੱਕਤ ਨਹੀਂ ਆਉਣ ਦਿਆਂਗੇ, ਕਿਉਂਕਿ ਐਮਐਲਏ ਸਾਹਿਬ ਸਾਡਾ ਨਾਲ ਦੀ ਨਾਲ ਇੱਕ ਫੋਨ 'ਤੇ ਹੀ ਕੰਮ ਕਰ ਦਿੰਦੇ ਆ। ਕੋਈ ਕਿਸੇ ਤਰ੍ਹਾਂ ਦਾ ਮਤਲਬ ਔਖੀ ਨਹੀਂ ਆਏਗੀ ਜ਼ਿਮੀਂਦਾਰ।
ਸੋ ਅੱਜ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ, ਸਨ ਆਫ ਜਗੀਰ ਸਿੰਘ, ਪਿੰਡ ਭੱਪਲ।
ਕਿਹੜੇ ਅੱਜ ਕਿਹੜੀ ਕਿਸਮ ਦੀ ਫਸਲ ਲੈ ਕੇ ਆਏ ਸੀ, ਕਿਸ ਤਰ੍ਹਾਂ ਪਹੁੰਚੇ ਤੇ ਕੀ ਕੁਝ ਕਹਿਣਾ ਚਾਹੋਗੇ?
ਮੈਂ ਪੀ ਆਰ ਦੀ ਫਸਲ ਲੈ ਕੇ ਆਇਆ ਸੀਗਾ, ਸੁੱਕੀ ਫਸਲ ਲੈ ਕੇ ਆਇਆ ਸੀ। ਮੇਰੀ ਮੰਡੀ 'ਚ ਫਸਲ ਉਤਰੀ, ਨਾਲ ਦੀ ਨਾਲ ਜੋਕ ਕੇ ਹੁਣ ਮੈਂ ਵਿਹਲਾ ਹੋ ਗਿਆ। ਕੋਈ ਪ੍ਰੋਬਲਮ ਨਹੀਂ ਆਈ, ਨਾ ਆੜ੍ਹਤੀਆਂ ਵੱਲੋਂ ਨਾ ਕਿਸੇ ਲੇਬਰ ਵੱਲੋਂ। ਅਸੀਂ ਖੁਸ਼ ਹਾਂ ਜੇ ਇੱਦਾਂ ਕੰਮ ਚੱਲਦਾ ਰਹੇ। ਦੇਖੋ, ਜ਼ਿਮੀਂਦਾਰ ਨੂੰ ਬਹੁਤ ਮਾਰਾਂ ਪੈਂਦੀਆਂ, ਕੁਦਰਤੀ ਮਾਰ ਵੀ ਪੈ ਕੇ ਹਟੀ ਹੈ। ਚਾਰ ਦਿਨ ਪਹਿਲਾਂ ਮੀਂਹ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਇਸ ਕਰਕੇ ਉਹਨਾਂ ਤੋਂ ਜ਼ਿਮੀਂਦਾਰ ਬਹੁਤ ਅੱਕਿਆ ਹੋਇਆ। ਪਰ ਜੇ ਸਰਕਾਰ ਇੱਦਾਂ ਚੱਲਦੀ ਰਹੀ, ਜ਼ਿਮੀਂਦਾਰਾਂ ਦੇ ਹੱਕ 'ਚ ਚੱਲਦੀ ਰਹੀ, ਥੋੜ੍ਹਾ ਸਾਨੂੰ ਸਹਾਰਾ ਮਿਲ ਜਾਂਦਾ। ਬਾਕੀ ਆਲਮੋਸਟ ਤਾਂ ਜ਼ਿਮੀਂਦਾਰ ਵਿਚਾਰਾ ਬਹੁਤ ਪਰੇਸ਼ਾਨ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।